ਮੈਂ ਜਿਹੜੀ ਅੱਜ ਪੰਜਾਬ ਦੇ ਵਿੱਚ ਚੱਲ ਰਹੀ ਉਸ ਤੇ ਜਿਹੜੀ ਗੱਲਬਾਤ ਕਰਨੀ ਹੈ। ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਐਮਐਲਏ ਪਠਾਨ ਮਾਜਰਾ ਦੀ ਗ੍ਰਿਫਤਾਰੀ ਨੂੰ ਲੈ ਕੇ। ਉਹਦੇ ਤੇ ਆਪਾਂ ਨੂੰ ਸਾਰਿਆਂ ਨੂੰ ਉਹਦੇ ਤੇ ਵੀ ਗੱਲ ਕਰਨੀ ਹੈ ਤੇ ਹੜ੍ਹਾਂ ਬਾਰੇ ਵੀ ਗੱਲਬਾਤ ਕਰਨੀ ਆ। ਮੈਂ ਅੱਜ ਇੱਥੇ ਬੈਠਾ, ਬਾਹਰ ਆਇਆ ਬੈਠਾ, ਇਹਦੇ ਲਈ ਹੁਣ ਕਾਫੀ ਸਾਰੀਆਂ ਗੱਲਾਂ ਹੁੰਦੀਆਂ ਨੇ, ਕਿਉਂ ਬਾਹਰ ਆਇਆ ਬੈਠਾ, ਇਹਦਾ ਵੀ ਕੋਈ ਨਾ ਕੋਈ ਕਾਰਨ ਹੁੰਦਾ। ਅੱਜ ਜਿਹੜਾ ਸਾਡਾ ਭਰਾ ਜੇਲ੍ਹ ਦੇ ਵਿੱਚ, ਅੱਜ ਸਾਡਾ ਭਰਾ ਇੱਕ ਮਹਿੰਗਾ ਸਿੱਧੂ ਬੈਠਾ। ਬੜਾ ਦੁੱਖ ਹੋਇਆ ਮੈਨੂੰ ਇਸ ਚੀਜ਼ ਦਾ, ਮਹਿਸੂਸ ਹੋਇਆ ਪਿਆ ਵੀ ਜਿਹੜਾ ਵੀ ਨੌਜਵਾਨ, ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਦਾ, ਚੱਲ ਜੇਲ੍ਹ 'ਚ, ਚੱਲ ਪਰਚਾ, ਚੱਲ ਪਰਚਾ। ਇਹ ਪੰਜਾਬ ਬਦਲੂ ਕਦੋਂ? ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆ ਰਹੀ। ਹੁਣ ਮੈਨੂੰ ਲੱਗਦਾ ਇਹਨਾਂ ਨੇ ਮੈਨੂੰ, ਜਦੋਂ ਮੈਂ ਏਅਰਪੋਰਟ ਤੇ ਉਤਰੂੰਗਾ, ਉਤਰਨ ਸਾਰ ਮੈਨੂੰ ਇਹਨੇ ਉਹਦਾ ਅੰਦਰ ਡੱਕ ਦੇਣਾ ਇਹ, ਕਿਉਂਕਿ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਇਹਨਾਂ ਨੇ ਮੇਰੇ ਤੇ ਵੀ ਦਿੱਤਾ ਹੋਊਗਾ ਪਰਚਾ, ਮੈਨੂੰ ਪੂਰੀ ਸ਼ੱਕ ਆ ਕਿ ਇਹਨਾਂ ਨੇ ਮੇਰੇ ਤੇ ਪਰਚਾ ਦਿੱਤਾ ਹੋਇਆ। ਹੁਣ ਜਦੋਂ ਮੈਂ ਉਤਰੂੰਗਾ, ਮੈਨੂੰ ਨੇ ਉਤਰਨ ਸਾਰ ਹੀ ਅੰਦਰ ਫੇਰ ਮੈਨੂੰ ਧੱਕ ਦੇਣਾ। ਗੱਲ ਤਾਂ ਅਸਲ ਦੇ ਵਿੱਚ ਇਹ ਆ ਕਿ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਪੰਜਾਬ ਨਾਲ ਕਦੋਂ ਖੜੋਗੇ, ਕਦੋਂ ਤੁਸੀਂ ਸੱਚ ਤੇ ਪਹਿਰਾ ਦੇਵਾਂਗੇ ਆਪਾਂ ਯਾਰ? ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਨੇ, ਮੈਂ ਸਾਰਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਆਪਾਂ ਕਿੰਨੇ ਕੁ ਟਾਈਮ ਆਪਾਂ ਦਿੱਲੀ ਦੇ ਤਲਵੇ ਚੱਟਾਂਗੇ ਯਾਰ? ਕਿੰਨਾ ਕੁ ਟਾਈਮ ਇਹ ਦਿੱਲੀ ਦੇ ਤਲਵੇ ਚੱਟਾਂਗੇ? ਇਹ ਗੱਲ ਸੋਚਣ ਵਾਲੀਆਂ ਨੇਗੀਆਂ ਵੀ ਅਸੀਂ ਐਵੇਂ ਜਿਕਰੋ ਦਿੱਲੀ ਥੱਲੇ ਲੱਗੇ ਰਹਾਂਗੇ ਯਾਰ। ਵੋਟਾਂ ਤੁਹਾਨੂੰ ਪੰਜਾਬ ਪਾਉਂਦਾ, ਪੰਜਾਬ ਦੀ ਤੁਸੀਂ ਗੱਲਬਾਤ ਕਰਨੀ ਨਹੀਂ, ਗੱਲਾਂ ਤੁਸੀਂ ਦਿੱਲੀ ਦੀਆਂ ਕਰਦੇ ਹੋ ਯਾਰ। ਕਦੋਂ ਤੁਹਾਡੀਆਂ ਜ਼ਮੀਰਾਂ ਜਾਗਣਗੀਆਂ? ਮੈਂ ਤਾਂ ਇਹ ਲੋਕਾਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਸਾਡੇ ਕਦੋਂ ਜ਼ਮੀਰਾਂ ਜਾਗਣਗੀਆਂ ਇਹ? ਕਿੰਨਾ ਕੁ ਟਾਈਮ ਅਸੀਂ ਨੈਸ਼ਨਲ ਪਾਰਟੀਆਂ ਥੱਲੇ ਰਹਿ ਕੇ ਪੰਜਾਬ ਨੂੰ ਅਸੀਂ ਵੇਚੀ ਤੁਰੀ ਜਾਵਾਂਗੇ, ਪੰਜਾਬ ਨੂੰ ਖਤਮ ਕਰੀ ਜਾਵਾਂਗੇ? 94 ਦੇ ਵਿੱਚੋਂ ਇੱਕ ਬੰਦਾ ਅੱਜ ਬੋਲਿਆ, ਇੱਕ ਬੰਦਾ ਜਿਹੜਾ ਬੋਲਿਆ, ਜਿਹੜਾ ਪਠਾਨ ਮਾਜਰਾ ਐਮਐਲਏ ਬੋਲਿਆ। ਚੱਲ ਇਹ ਕਹਿੰਦੇ ਵੀ ਉਹਦੇ ਤੇ ਰੇਪ ਦਾ ਪਰਚਾ, ਧਾਰਾ 376 ਦਾ ਜਿਹੜਾ ਪਰਚਾ ਲਾਇਆ। ਭਰਾਵੋ, 3.5 ਸਾਲ ਹੋ ਗਏ, ਪਹਿਲਾਂ ਕਿਉਂ ਨਹੀਂ ਗ੍ਰਿਫਤਾਰ ਕਰਿਆ? 3.5 ਸਾਲ ਹੋ ਗਏ, ਉਦੋਂ ਕਿਉਂ ਨਹੀਂ ਗ੍ਰਿਫਤਾਰ ਕਰਿਆ? ਅੱਜ ਜੇ ਉਸ ਬੰਦੇ ਨੇ ਗੱਲ ਖੁੱਲ੍ਹ ਕੇ ਗੱਲ ਕਹੀ ਵੀ ਕਿਵੇਂ ਸਾਨੂੰ ਦਿੱਲੀ ਬਰਬਾਦ ਕਰੀ ਜਾਂਦੀ ਹੈ, ਕਿਵੇਂ ਸਾਨੂੰ ਦਿੱਲੀ ਖਤਮ ਕਰੀ ਜਾਂਦੀ ਹੈ, ਅੱਜ ਜਾ ਕੇ ਅੰਦਰ ਸੁੱਟਤਾ। ਇਹ ਮੈਂ ਤਾਂ ਸਾਰੇ ਐਮਐਲਏ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਸਾਰੇ ਐਮਐਲਏ ਕਿੰਨਾ ਕੁ ਟਾਈਮ ਤੁਸੀਂ ਇਸ ਸਿਸਟਮ ਦੇ ਥੱਲੇ ਲੱਗੇ ਰਹੋਗੇ? ਕਦੋਂ ਖੁੱਲ੍ਹ ਕੇ ਜਿਹੜੇ ਪੰਜਾਬ ਦੇ ਆਪਦੇ ਹੱਕਾਂ ਦੀ ਗੱਲਬਾਤ ਕਰੋਗੇ? ਅੱਜ 60,000 ਕਰੋੜ ਰੁਪਇਆ ਜਿਹੜਾ ਸੈਂਟਰ ਸਰਕਾਰ ਰੋਕੀ ਖੜ੍ਹੀ ਹੈ। ਸਾਡੇ ਚੁਣੇ ਹੋਏ ਨੁਮਾਇੰਦੇ, ਵਿਧਾਇਕ, ਐਮਪੀ ਕੀ ਕਰ ਰਹੇ ਨੇਗੇ? ਸੈਂਟਰ ਨੂੰ ਚਿੱਠੀਆਂ ਲਿਖ ਰਹੇ ਨੇਗੇ, ਸਾਡੇ ਹੜ੍ਹਾਂ ਦਾ, ਸਾਡਾ ਜਿਹੜਾ ਰੋਕਿਆ ਹੋਇਆ ਪੈਸਾ ਉਹਨੂੰ ਜਾਰੀ ਕਰੋ। ਪੈਸੇ ਐਂ ਜਾਰੀ ਕਰਨਗੇ? ਪੈਸੇ ਸਰਕਾਰਾਂ ਐਂ ਜਾਰੀ ਕਰਨਗੀਆਂ ਸਰਕਾਰਾਂ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਅਸਤੀਫੇ ਨਹੀਂ ਤੁਸੀਂ ਦੇ ਸਕਦੇ, ਤੁਸੀਂ ਅੜ ਕੇ ਪੰਜਾਬ ਲਈ ਖੜ੍ਹ ਨਹੀਂ ਸਕਦੇ। ਪੰਜਾਬ ਲਈ ਅੜੋ, ਅਸਤੀਫੇ ਇਹਨਾਂ ਦੇ ਮੂੰਹਾਂ ਤੇ ਮਾਰੋ ਯਾਰ। ਅਸੀਂ ਜਾ ਕੇ ਧਰਨੇ ਲਾਓ, ਤੁਸੀਂ ਜਾ ਕੇ ਸਿੱਧੇ ਹੋ ਕੇ ਪੰਜਾਬ ਦੀ ਗੱਲ ਕਰੋ। ਪੰਜਾਬ ਨੂੰ ਕਿਵੇਂ ਡੋਬਿਆ ਜਾ ਰਿਹਾ, ਤੁਸੀਂ ਉਹਦੀ ਕਿਉਂ ਨਹੀਂ ਸਾਰੇ ਗੱਲਬਾਤ ਕਰਦੇ? ਕਿੰਨਾ ਕੁ ਟਾਈਮ ਤੁਸੀਂ ਦਿੱਲੀ ਦੇ ਤਲਵੇ ਚੱਟੋਗੇ? ਆ ਪੇਜ ਤੋਂ ਵੀਡੀਓ ਸ਼ੇਅਰ ਕਰ ਦੀਂ ਕਾਕਾ ਤੂੰ ਵੀ, ਉਹ ਮੇਰਾ ਜਿਹੜਾ ਮੇਰੇ ਨਾਂ ਤੇ ਜਿਹਨੇ ਪੇਜ ਬਣਾਇਆ ਹੋਇਆ ਭਾਨਾ ਸਿੱਧੂ ਦੇ ਨਾਂ ਤੇ, ਵੀਡੀਓ ਸ਼ੇਅਰ ਕਰ ਦੀਂ। ਤੇ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਕਿੰਨਾ ਕੁ ਟਾਈਮ ਇਹ ਤਲਵੇ ਚੱਟਾਂਗੇ? ਆ ਜਿਹੜੇ ਹੁਣ 92 93 ਨੇਗੇ, ਕਦੋਂ ਇਹ ਗੂੰਗੇ ਇਹ ਬੋਲਣਗੇ? ਚੱਕੀ ਫਿਰਦੇ ਨੇਗੇ, ਚੱਕੀ ਫਿਰਦੇ ਨੇ ਬੋਰੀਆਂ, ਬੋਰੀਆਂ ਨਾਲ ਕਿਤੇ ਹੜ੍ਹ ਬੰਦ ਹੋਣਗੇ ਭਰਾਵੋ? ਮੈਨੂੰ ਇਹ ਦੱਸੋ।
ਜਿਹੜੀ ਗੱਲ ਕਰਨ ਵਾਲੀ ਅੱਜ ਕਹੋ, ਅੱਜ ਗੱਲ ਕਹੋ ਕਿ ਡੈਮਾਂ ਦਾ ਪ੍ਰਬੰਧ ਪੰਜਾਬ ਨੂੰ ਦਿਓ। ਅੱਜ ਤੁਹਾਡੇ ਕੋਲ, ਅੱਜ ਤੁਸੀਂ ਗੱਲ ਕਰੋਗੇ, ਅੱਜ ਤੁਹਾਡੀਆਂ ਸਰਕਾਰਾਂ ਗੱਲ ਸੁਣਨਗੀਆਂ। ਜਿਹਦੇ ਵਿੱਚੋਂ ਤੁਹਾਡਾ ਬਿਲਕੁਲ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਆ। ਅਗਲਾ ਮਨ ਮਰਜ਼ੀ ਨਾਲ ਪਾਣੀ ਛੱਡਦਾ, ਮਨ ਮਰਜ਼ੀ ਨਾਲ ਪਾਣੀ ਜਦੋਂ ਤੁਹਾਨੂੰ ਡੋਬਣਾ ਡੋਬ ਦਿੰਦਾ, ਜਦੋਂ ਤੁਹਾਨੂੰ ਸੋਕਾ ਲਾਉਣਾ ਤੁਹਾਨੂੰ ਸੋਕਾ ਲਾ ਦਿੰਦਾ। ਇਸ ਕਰਕੇ ਇਹ ਮੁੱਦਿਆਂ ਤੇ ਕਦੋਂ ਗੱਲਬਾਤ ਕਰੋਗੇ? ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਇਸ ਚੀਜ਼ ਤੇ ਵਿਚਾਰ ਚਰਚਾ ਕਰਨ ਦੀ ਲੋੜ ਆ ਸਾਰਿਆਂ ਨੂੰ। ਤੁਹਾਨੂੰ ਸਾਰੇ ਜਿੰਨੇ ਵੀ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਅੱਜ ਤੁਸੀਂ ਪੈਰ ਅਡਾ ਕੇ ਪੰਜਾਬ ਲਈ ਖੜੋ। ਅੱਜ ਤੁਹਾਡੀ ਲੋੜ ਹੈ। ਤੁਹਾਨੂੰ ਪਿੰਡਾਂ ਦੇ ਵਿੱਚ ਨਹੀਂ ਕਿਸੇ ਨੇ ਵੜਨ ਦੇਣਾ। ਤੁਹਾਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਸਵਾਲ ਜਵਾਬ ਕਰਨੇ ਆ। ਤੁਸੀਂ ਕਦੋਂ ਇਹ ਚੀਜ਼ਾਂ ਲਈ ਖੜੋਗੇ? ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਅੱਜ ਇਹ ਸਵਾਲ ਹੈ ਵੀ ਜਦੋਂ ਉਹ ਬੰਦੇ ਨੇ ਜਿਹੜਾ ਐਮਐਲਏ ਪਠਾਨ ਮਾਜਰੇ ਤੇ ਆਪਾਂ ਜਿਹੜੀ ਵਿਚਾਰ ਚਰਚਾ ਕਰੀਏ ਵੀ ਉਸ ਬੰਦੇ ਨੇ ਜਿਹੜੀ ਆਪਾਂ ਵਿਚਾਰ ਚਰਚਾ ਕਰਦੇ ਹਾਂ, ਆਪਾਂ ਦਿਮਾਗ ਨਾਲ ਸੋਚੋ, 3.5 ਸਾਲ ਹੋ ਗਏ, ਉਦੋਂ ਕਿਉਂ ਨਹੀਂ ਗ੍ਰਿਫਤਾਰ ਕੀਤਾ? ਅੱਜ ਜੇਕਰ ਉਹਦੇ ਤੋਂ ਪਰਚਾ ਤਾਂ ਉਦੋਂ ਦਾ ਹੀ ਕੀਤਾ ਹੋਇਆ, ਉਹ ਤਾਂ ਉਦੋਂ ਦੀ ਜਿਹੜੀ ਗੱਲ ਚੱਲ ਰਹੀ ਹੈ, ਜਿਹੜੇ ਮੀਡੀਆ ਦੇ ਵਿੱਚ ਉਦੋਂ ਦੀ ਹੀ ਜਿਹੜੀ ਗੱਲ ਚੱਲ ਰਹੀ ਹੈ, ਫਿਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ? ਅੱਜ ਜੇ ਉਹ ਬੰਦਾ ਬੋਲਿਆ, ਜੇ ਹੁਣ ਵੀ ਨਾ ਬੰਦਾ ਉਹ ਬੋਲਦਾ, ਹੁਣ ਵੀ ਉਹਦੇ ਕੋਈ ਕਾਰਵਾਈ ਨਹੀਂ ਸੀ ਹੋਣੀ। ਹੁਣ ਕਿਹੜਾ ਉਹਤੇ ਕੋਈ ਕਾਰਵਾਈ ਹੋਣੀ ਸੀ? ਲੈ ਤੂੰ ਮੇਰੀ ਗੱਲ ਸੁਣ ਲਓ, ਅੱਜ ਸਰਕਾਰ ਨਾਲ ਗੱਲ ਕਰ ਲਓ, ਅੱਜ ਬੰਦਾ ਚੁੱਪ ਕਰ ਜੇ, ਕੱਲ੍ਹ ਨੂੰ ਬੰਦਾ ਬਾਹਰ। ਤੁਸੀਂ ਇਹ ਚੀਜ਼ ਸੋਚੋ ਵੀ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇਗੇ, ਆਪਾਂ ਮਾਨਸਾ ਵਾਲਾ ਜਿਹੜਾ ਐਮਐਲਏ ਸੀਗਾ ਸਿੰਗਲਾ, ਉਹਦੇ ਉੱਪਰ ਕਿੱਡੀ ਵੱਡੀ ਜਿਹੜੀ ਕਿ ਕਾਰਵਾਈ, ਕੇਰਾਂ ਕਹਿੰਦੇ ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ, ਬਾਅਦ ਚ ਉਹਦੀ ਕਾਰਵਾਈ ਕਿੱਧਰ ਗਈ? ਅਨੇਕਾਂ ਐਮਐਲਏ ਨੇਗੇ ਇਹਨਾਂ ਦਾ, ਇੱਕ ਹੋਰ ਸੀਗਾ ਆਪਣਾ ਬਲਕਾਰ ਸਿੰਘ ਸੀਗਾ, ਅਨੇਕਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਉੱਪਰ ਵੀਡੀਓ ਵੀ ਜਿਹੜੀਆਂ ਵਾਇਰਲ ਹੋਈਆਂ, ਉਹਨਾਂ ਦੇ ਉੱਪਰ ਫਿਰ ਧਾਰਾ 376 ਦਾ ਜਿਹੜਾ, ਉਹਨਾਂ ਦੇ ਉੱਪਰ ਕਾਹਤੋਂ ਨਹੀਂ ਧਾਰਾ 376 ਲੱਗੀ? ਉਹਨਾਂ ਦੇ ਉੱਪਰ ਕਿਉਂ ਨਹੀਂ ਬਲਾਤਕਾਰ ਦਾ ਪਰਚਾ ਪਾਇਆ ਗਿਆ ਜੀ? ਅੱਜ ਹੀ ਕਿਉਂ ਪਾਇਆ ਗਿਆ? ਇਹ ਸਮਝਣ ਵਾਲੀ ਗੱਲ ਆ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਅਨੇਕਾਂ ਜਿਹੜੇ ਇਹਨਾਂ ਦੇ ਐਮਐਲਏ ਜਿਹੜੇ ਕਿ ਦਾਗੀ ਨੇਗੇ, ਉਹਨਾਂ ਉੱਪਰ ਫਿਰ ਕਿਉਂ ਨਹੀਂ ਕਾਰਵਾਈਆਂ ਹੋ ਰਹੀਆਂ? ਮੈਂ ਤਾਂ ਇਹ ਇਹਨਾਂ ਦੇ ਸਾਰੇ ਦੇ ਸਾਰੇ ਐਮਐਲਏ ਨੂੰ ਇੱਕੋ ਹੀ ਗੱਲ ਕਹਿ ਰਿਹਾ ਵੀ ਜੇਕਰ ਤੁਹਾਡੇ ਜਿਹੜੇ ਝਾੜੂ ਵਾਲੇ ਐਮਐਲਏ, ਤੁਸੀਂ ਧਿਆਨ ਨਾਲ ਗੱਲ ਸੁਣ ਲਓ, ਜੁੱਤੀਆਂ ਤੁਹਾਡੇ ਐਡੀਆਂ ਵੱਡੀਆਂ ਪੈਣਗੀਆਂ ਜੇ ਤੁਸੀਂ ਪੰਜਾਬ ਨਾਲ ਨਾ ਖੜੇ। ਪਠਾਨ ਮਾਜਰਾ ਤਾਂ ਨਾ ਚੱਕ ਲਿਆ, ਉਹ ਤਾਂ ਜੇਲ੍ਹ ਕੱਟ ਆਊਗਾ, ਉਹਦਾ ਜੇਲ੍ਹ ਕੱਟ ਆਊਗਾ, ਕੋਈ ਚੱਕਰ ਨਹੀਂ, ਪਰ ਉਹਨੂੰ ਲੋਕਾਂ ਦੇ ਦਿਲਾਂ ਦੇ ਵਿੱਚ ਉਹਦੀ ਜਿਹੜੀ ਗੱਲਬਾਤ ਬਹੁਤ ਵੱਡੀ ਪਹੁੰਚ ਰਹੀ ਆ ਵੀ ਯਾਰ ਜਿਵੇਂ ਮਰਜ਼ੀ ਸੀਗਾ ਬੰਦਾ, ਇੱਕ ਬੰਦਾ ਤਾਂ ਉਹਨਾਂ ਦੇ ਵਿੱਚੋਂ ਪੈਰ ਅੜਾ ਕੇ ਸਰਕਾਰ ਲਈ ਖੜਿਆ, ਲੋਕਾਂ ਨਾਲ ਖੜਿਆ, ਸਰਕਾਰ ਦੇ ਖਿਲਾਫ ਬੋਲਿਆ। ਪਰ ਜਿਹੜਾ ਇਹ ਚੀਜ਼ ਸਾਡੇ ਲੋਕਾਂ ਨੂੰ ਸੋਚਣ ਵਾਲੀ ਆ ਵੀ ਗੱਲ ਵੀ ਅਸੀਂ ਜਿਹੜਾ ਇਹਨਾਂ ਦੇ ਕਿੰਨੇ ਐਮਐਲਏ ਦਾਗੀ ਨੇਗੇ, ਜਮਾਂ ਲੁੱਟੀ ਮਾਰੀ ਜਾਓ, ਪੰਜਾਬ ਨੂੰ ਲੁੱਟੀ ਕਸੁੱਟੀ ਜਾਓ, ਕੋਈ ਫਰਕ ਨਹੀਂ ਪੈਂਦਾ। ਬਸ ਤੁਸੀਂ ਜਿਹੜਾ ਦਿੱਲੀ ਦੇ ਵਿਰੁੱਧ, ਜਿਹੜਾ ਸਰਕਾਰ ਦੇ ਵਿਰੁੱਧ ਨਹੀਂ ਬੋਲਣਾ। ਦੂਜੇ ਐਮਐਲਏ ਦਾ ਕੰਮ ਇਹ ਚੱਲਿਆ ਹੋਇਆ ਇਹਨਾਂ ਦਾ, ਸਾਰੇ ਜਿਹੜੇ ਐਮਐਲਏ ਨੇ ਕੰਮ ਇਹਨਾਂ ਦਾ ਇਹ ਚੱਲਿਆ ਹੋਇਆ ਵੀ ਲੁੱਟੀ ਚਲੋ ਤੁਸੀਂ। ਇਹਨਾਂ ਨੂੰ ਇਕੱਠੇ ਕਰਕੇ ਕੇਜਰੀਵਾਲ ਸਾਰਿਆਂ ਨੂੰ ਬਿਠਾ ਲੈਂਦਾ। ਕੇਜਰੀਵਾਲ ਇਕੱਠੇ ਕਰਕੇ ਕੀ ਕਰਦਾ, ਅੰਦਰ ਇਹਨਾਂ ਨੂੰ ਉਡਾ ਲੈਂਦਾ ਸਾਰਿਆਂ ਨੂੰ। ਅੰਦਰ ਉਡਾ ਕੇ ਕੀ ਕਰਦਾ ਵੀ ਤੁਸੀਂ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਿਓ, ਮੈਂ ਜਿਵੇਂ ਚਾਹੁੰਦਾ ਤੁਸੀਂ ਉਵੇਂ ਮੇਰੀ ਗੱਲਬਾਤ ਕਰਨੀ ਆ, ਤੁਸੀਂ ਮੈਥੋਂ ਜੋ ਮੈਂ ਗੱਲ ਕਹੂੰ ਉਸ ਗੱਲ ਦੇ ਖਿਲਾਫ ਨਹੀਂ ਬੋਲਣਾ।
ਇਹ ਜਿਹੜਾ ਕੰਮ ਚੱਲਿਆ ਹੋਇਆ, ਇਹਨਾਂ ਦੇ ਇੱਕ ਵੀ ਕਿਸੇ ਦੀ ਜੁਰਤ ਨਹੀਂ ਹੈਗੀ ਐਮਐਲਏ ਦੀ ਕਿ ਕੋਈ ਡਟ ਕੇ ਪੰਜਾਬ ਦੀ, ਖੜ ਕੇ ਪੰਜਾਬ ਦੀ ਕੋਈ ਗੱਲ ਕਰ ਲੇ। ਕਿਸੇ ਦੇ ਵਿੱਚ ਜੁਰਤ ਨਹੀਂ ਹੈਗੀ। ਇਹ ਇਕੱਲੀ ਅਸੀਂ ਇਹ ਆਮ ਆਦਮੀ ਪਾਰਟੀ ਨੂੰ ਨਾ ਰੋਵੋ, ਅੱਗੇ ਕਾਂਗਰਸ ਵੀ ਆ ਰਹੀ ਹੈ। ਆਪਾਂ ਨੂੰ ਸਾਰੀਆਂ ਪਾਰਟੀਆਂ ਬਾਰੇ ਸੋਚਣਾ ਪੈਣਾ ਵੀ ਜਿਹੜੀ ਸਾਡੀ ਦਿੱਲੀ ਦੀ ਰਾਜਨੀਤੀ ਜਿਹੜੀ ਵੀ ਸਾਡੀ ਚੱਲੂ, ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਹ ਗੱਲ ਆਪਣੇ ਦਿਮਾਗ ਦੇ ਵਿੱਚ ਧਿਆਨ ਨਾਲ ਆਪਣੇ ਦਿਮਾਗ ਦੇ ਵਿੱਚ ਗੱਲ ਫਿੱਟ ਕਰ ਲਓ। ਸਾਡੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਅਫਗਾਨਿਸਤਾਨ ਦੇ ਵਿੱਚ ਭੁਚਾਲ ਤੇ ਤਾਂ ਪ੍ਰਧਾਨ ਮੰਤਰੀ ਪਹਿਲਾਂ ਬੋਲ ਪਏ, ਰਾਤ ਕਿਤੇ ਜਾ ਕੇ ਮੁੱਖ ਮੰਤਰੀ ਨਾਲ ਗੱਲ ਕਰੀ ਆ, ਪਰ ਪੰਜਾਬ ਦੇ ਜਿਹੜੇ 12 ਜ਼ਿਲ੍ਹੇ ਡੁੱਬ ਗਏ, ਉਹਨਾਂ ਬਾਰੇ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ। ਇੱਥੇ ਸਾਡੇ ਚਿੱਠੀਆਂ ਲਿਖੀ ਜਾਂਦੇ ਨੇ ਜੀ, 60,000 ਕਰੋੜ ਰੁਪਇਆ ਸਾਨੂੰ ਜਾਰੀ ਕਰੋ, 60,000 ਰੁਪਇਆ ਸਾਨੂੰ ਜਾਰੀ ਕਰੋ, 60,000 ਕਰੋੜ ਰੁਪਇਆ ਸਾਨੂੰ ਜਾਰੀ ਕਰੋ। ਇੱਥੇ ਚਿੱਠੀਆਂ ਲਿਖੀ ਜਾਂਦੇ ਨੇਗੇ। ਇਸ ਕਰਕੇ ਮੈਂ ਉਹਨਾਂ ਦੇ ਸਾਰੇ ਐਮਐਲਏ ਨੂੰ ਕਹਿਣਾ ਚਾਹੁੰਦਾ, ਝਾੜੂ ਵਾਲਿਆਂ ਦੇ ਨੂੰ, ਧਿਆਨ ਨਾਲ ਗੱਲ ਸੁਣ ਲਓ। ਅੱਜ ਤੁਹਾਡੇ ਵਿੱਚੋਂ ਇੱਕ ਬੰਦਾ ਨਿਕਲ ਕੇ ਆਇਆ, ਸਾਰੇ ਜਾਣੇ ਉਹਦੇ ਨਾਲ ਪੈਰ ਡਾ ਕੇ ਖੜ ਜਾਓ। ਜੇ ਤੁਸੀਂ ਚਾਹੁੰਦੇ ਹੋ ਵੀ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜੁੱਤੀਆਂ ਨਾ ਪੈਣ, ਨਹੀਂ ਤੁਹਾਡੇ ਤੇ ਜੁੱਤੀਆਂ ਇੰਨੀਆਂ ਭੈੜੀਆਂ ਪੈਣਗੀਆਂ ਕਿ ਤੁਸੀਂ ਯਾਦ ਰੱਖੋਗੇ ਤੁਹਾਡੇ ਨਾਲ ਬਣਨਾ ਕੀ ਹੈ। ਤੁਸੀਂ ਜੋ ਇਸ ਸਮੇਂ ਪੰਜਾਬ ਨਾਲ ਕਰਨ ਤੇ ਲੱਗੇ ਹੋਏ ਹੋ, ਤੁਹਾਡੇ ਨਾਲ ਬਹੁਤ ਭੈੜੀ ਬੁਰੀ ਹੋਣੀ ਹੈ। ਅਕਾਲੀ, ਕਾਂਗਰਸੀ, ਇਹ ਤਾਂ ਹਜੇ ਆਪਣਾ ਕੁਛ ਨਾ ਬਚਾ ਲੈਣਗੇ ਆਪਣੇ ਆਪ ਨੂੰ, ਪਰ ਤੁਹਾਡੇ ਨਾਲ ਬਹੁਤ ਭੈੜੀ ਹੋਣੀ ਹੈ। ਇਹ ਮੈਂ ਤੁਹਾਨੂੰ ਗੱਲ ਲਿਖ ਕੇ ਦਿੰਦਾ। ਜੇ ਤੁਸੀਂ ਸਾਰੇ ਜਾਣੇ ਅੱਜ ਨਾ ਡਟ ਕੇ ਖੜੇ, ਸਾਰੇ ਅਸਤੀਫੇ ਤੁਸੀਂ ਦਿਓ, ਤੁਸੀਂ ਸਾਰਿਆਂ ਨੂੰ ਤੁਹਾਨੂੰ ਛੱਡਣਾ ਚਾਹੀਦਾ। ਇਹ ਦਿੱਲੀ ਦੀ ਜਿਹੜੀ ਬਗਾਵਤ ਤੇ ਤੁਹਾਡਾ ਕੇਜਰੀਵਾਲ ਕੀ ਬਿਆਨ ਦੇ ਰਿਹਾ? ਤੁਹਾਡਾ ਕੇਜਰੀਵਾਲ ਜਿਹੜਾ ਤੁਹਾਡਾ ਭਾਪਾ ਹੈ, ਕੇਜਰੀਵਾਲ ਤੁਹਾਡਾ ਭਾਪਾ ਕੀ ਬਿਆਨ ਦੇ ਰਿਹਾ ਆ ਕਿ ਮੈਂ ਜੀ ਸਾਰੇ ਆਪਣਾ ਦਿੱਲੀ ਦੇ ਘਰਾਂ ਦੇ ਵਿੱਚੋਂ, ਸਾਰੇ ਦਿੱਲੀ ਦੇ ਵਿੱਚੋਂ ਘਰਾਂ 'ਚ ਜਾ ਕੇ ਮੈਂ ਰਾਸ਼ਨ ਇਕੱਠਾ ਕਰੂੰ। ਪੰਜਾਬ ਲਈ ਰਾਸ਼ਨ ਇਕੱਠਾ ਕਰੇਂਗਾ ਤੂੰ? ਪੰਜਾਬ ਲਈ ਰਾਸ਼ਨ ਇਕੱਠਾ ਕਰੇਂਗਾ? ਸਮਝ ਨਹੀਂ ਆਉਂਦੀ ਯਾਰ, ਜਿਹੜੇ ਨੇ ਤੈਨੂੰ ਕੋਈ ਪੁੱਛਣ ਵਾਲੇ, ਤੈਨੂੰ ਪੰਜਾਬ ਨੇ ਸਿਰ ਤੇ ਬਿਠਾ ਤਾ, ਤੂੰ ਪੰਜਾਬ ਲਈ ਰਾਸ਼ਨ ਇਕੱਠਾ ਕਰੇਂਗਾ, ਹੈਂ? ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ, ਪੂਰੀ ਦੁਨੀਆ ਨੂੰ ਚਲਾਉਂਦਾ ਪੰਜਾਬ, ਤੂੰ ਉਹਦੇ ਲਈ ਰਾਸ਼ਨ ਇਕੱਠਾ ਕਰੇਂਗਾ, ਹੈਂ? ਤੂੰ ਜਿਹੜੀ ਗੱਲ ਕਰਨ ਵਾਲੀ ਆ, ਉਹ ਗੱਲ ਕਰ। ਅੱਜ ਤੇਰੇ ਕੋਲੇ ਘੱਟੋ ਘੱਟ ਸੱਤ ਤਾਂ ਤੇਰੇ ਕੋਲੇ ਰਾਜ ਸਭਾ ਮੈਂਬਰ ਨੇਗੇ। ਆ ਰਾਘਵ ਚੱਡੇ ਵਰਗਿਆਂ ਨੂੰ ਕਹਿ ਅਸਤੀਫੇ ਦੇਣ, ਉੱਥੇ ਜਾ ਕੇ ਧਰਨਾ ਲਾਉਣ। ਜਿਹੜੀ ਤੇਰੀ ਰਾਘਵ ਚੱਡੇ ਵਰਗੇ ਤੁਰੇ ਫਿਰਦੇ ਨੇ, ਉਹਨਾਂ ਨੂੰ ਗੱਲ ਕਹਿ। ਆ ਜਿਹੜਾ ਕਿ ਤੇਰੇ ਚੁਣੇ ਹੋਏ ਨੇ ਨਾ, ਜਿਹੜੇ ਤੇਰੇ ਰਾਜ ਸਭਾ ਮੈਂਬਰ ਨੇਗੇ, ਐਮਪੀ ਚੁਣੇ ਹੋਏ ਨੇ, ਇਹਨਾਂ ਨੂੰ ਗੱਲ ਕਹਿ ਕਿ ਜਿਹੜਾ ਸੈਂਟਰ ਗਵਰਨਮੈਂਟ ਸਾਡਾ ਪੈਸਾ ਨਹੀਂ ਦੇ ਰਹੀ, ਉਸ ਪੈਸੇ ਦੀ ਗੱਲਬਾਤ ਕਰਨ। ਸੈਂਟਰ 60,000 ਕਰੋੜ ਰੁਪਇਆ ਰੋਕੀ ਖੜੀ ਹੈ, ਮੈਂ ਆ ਕੇ ਘਰਾਂ ਦੇ ਵਿੱਚੋਂ ਇਕੱਠਾ ਕਰਕੇ ਲੈ ਕੇ ਜਾਊਂ ਰਾਸ਼ਨ ਪਾਣੀ। ਲੈ, ਕੀ ਡਰਾਮਾ ਪੰਜਾਬ ਨਾਲ ਇਹ ਇਕੱਲੇ ਕਰਨ ਤੇ ਲੱਗੇ ਹੋਏ ਨੇ ਯਾਰ। ਇਹ ਕਿਵੇਂ ਪੰਜਾਬ ਨੂੰ ਬੇਵਕੂਫ ਬਣਾ ਰਹੇ ਨੇਗੇ। ਜਿਹੜੀ ਹੁਣ ਇਹ ਸੈਂਟਰ ਅੱਗੇ ਕਿਉਂ ਨਹੀਂ ਬੋਲਦਾ ਕੇਜਰੀਵਾਲ ਤੇ ਕੇਜਰੀਵਾਲ ਦੀ ਜੁੰਡਲੀ ਕਿਉਂ ਨਹੀਂ ਬੋਲ ਰਹੀ? ਕਾਰਨ ਕੀ ਹੈ? ਕਿਉਂਕਿ ਇਹਨਾਂ ਦੇ ਵੀ ਪਰਚੇ ਹੋਏ ਹੋਏ ਨੇਗੇ। ਮਨੀਸ਼ ਸਿਸੋਦੀਆ ਬੋਲ ਕੇ ਦਿਖਾਵੇ, ਕੇਜਰੀਵਾਲ ਬੋਲ ਕੇ ਦਿਖਾਵੇ, ਹੋਰ ਉਹਨਾਂ ਨੇ ਜਿੰਨੀ ਵੀ ਜੁੰਡਲੀ ਆ ਬੋਲ ਕੇ ਦਿਖਾਵੇ ਕਿ ਸੈਂਟਰ ਗਵਰਨਮੈਂਟ ਅੱਗੇ। ਜਿਹੜੇ ਇਹਨਾਂ ਦੇ ਪਰਚੇ ਕਰੇ ਸੀ ਨਾ, ਉਹ ਪਰਚੇ ਨਾਨੀ ਯਾਦ ਕਰਾਉਂਦੀ ਆ। ਮੰਗ ਕੇ ਦਿਖਾਉਣ 60,000 ਕਰੋੜ ਰੁਪਇਆ ਜਿਹੜਾ ਸਾਡਾ ਰੋਕੀ ਖੜੀ ਆ ਸੈਂਟਰ ਗਵਰਨਮੈਂਟ। ਨਹੀਂ ਮੰਗ ਸਕਦੇ।
ਚਿੱਠੀਆਂ ਲਿਖਤੀਆਂ ਜੀ ਅਸੀਂ, ਚਿੱਠੀਆਂ ਲਿਖ ਕੇ ਸਾਡੇ ਉਹ ਪੈਸੇ ਲੈ। ਵਾਹ ਓਏ ਤੁਹਾਡੇ ਮਾਂ ਦੇ ਪੁੱਤੋ, ਚਿੱਠੀਆਂ ਨਾਲ ਪੈਸੇ ਤੁਹਾਨੂੰ ਦੇਊਗੀ ਸੈਂਟਰ ਸਰਕਾਰ। ਇਸ ਕਰਕੇ ਇਹਨਾਂ ਨੂੰ ਹੀ ਮੇਰੀ ਬੇਨਤੀ ਆ ਸਾਰੇ ਲੋਕਾਂ ਨੂੰ, ਜਿੰਨੇ ਵੀ ਤੁਸੀਂ ਮੇਰੀ ਇਸ ਗੱਲਬਾਤ ਨੂੰ ਸੁਣ ਰਹੇ ਹੋ, ਆਪਾਂ ਨੂੰ ਸਾਰਿਆਂ ਨੂੰ ਅੱਜ ਜਿਹੜਾ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਹੋ ਕਿ ਅਸੀਂ ਪੰਜਾਬ ਨੂੰ ਉੱਪਰ ਲੈ ਕੇ ਜਾਣਾ, ਨਹੀਂ ਤਾਂ ਪੰਜਾਬ ਐਵੇਂ ਜਿਕਰੂ ਹੜ੍ਹਾਂ ਨਾਲ ਮਰੂਗਾ, ਪੰਜਾਬ ਦੀ ਬਹੁਤ ਵੱਡੀ ਬਰਬਾਦੀ ਹੋਣੀ ਆ। ਜਿੰਨਾ ਟਾਈਮ ਸਾਡੇ ਖੇਤਰੀ ਲੋਕ ਖੇਤਰ ਦੀ ਗੱਲ ਨਹੀਂ ਕਰਦੇ, ਪੰਜਾਬ ਦੀ ਗੱਲ ਨਹੀਂ ਕਰਦੇ, ਸਾਡੇ ਜਿਹੜੀ ਕਿ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਹੜੀ ਸੈਂਟਰ ਦੀ ਜਿਹੜੀ ਦਿੱਲੀ ਦੇ ਵਿੱਚ ਬੈਠੇ ਨੇਗੇ ਕੇਜਰੀਵਾਲ ਵਰਗੇ, ਸਾਡੇ ਇਹ ਰਾਜਨੀਤੀ ਨਹੀਂ ਚੱਲ ਸਕਦੀ ਪੰਜਾਬ ਦੇ ਵਿੱਚ। ਜਦੋਂ ਇਹ ਰਾਜਨੀਤੀ ਤੋਂ ਲੋਕ ਦੂਰ ਹੋ ਜਾਣਗੇ ਤਾਂ ਕਿਤੇ ਜਾ ਕੇ ਜਿਹੜਾ ਪੰਜਾਬ ਦਾ ਸੁਧਾਰ ਹੋ ਸਕਦਾ। ਇਹ ਆਪਣੇ ਦਿਮਾਗ ਦੇ ਵਿੱਚ ਗੱਲ ਫਿੱਟ ਕਰ ਲਿਓ। ਸਾਡੇ ਪੰਜਾਬ ਦਾ ਓਨਾ ਟਾਈਮ ਕੱਖ ਨਹੀਂ ਬਣ ਸਕਦਾ। ਇਸ ਦੇ ਵਿੱਚੋਂ ਸਾਰੇ ਜਾਣੇ ਇਹਨਾਂ ਦੇ 92 ਦੇ ਜਿਹੜੇ ਰਹਿ ਗਏ ਆ ਐਮਐਲਏ, ਸਾਰੇ ਇਸ ਝੁੰਡਲੇ ਚੋਂ ਬਾਹਰ ਆਇਓ, ਨਹੀਂ ਤੁਹਾਡੇ ਉਹ ਛਿੱਤਰ ਪੈਣੇ ਆ ਕਿ ਤੁਸੀਂ ਯਾਦ ਰੱਖੋਗੇ। ਅੱਜ ਤੁਹਾਡੇ ਵਿੱਚੋਂ ਇੱਕ ਬੰਦਾ ਨਿੱਤਰ ਕੇ ਆਇਆ, ਅੱਜ ਉਹਦੇ ਨਾਲ ਖੜ੍ਹ ਜਾਓ, ਚੰਗੇ ਰਹੋਗੇ, ਨਹੀਂ ਤੁਹਾਡੇ ਛਿੱਤਰ ਬਹੁਤ ਭੈੜੇ ਪੈਣਗੇ। ਇਹ ਮੈਂ ਸਾਰੇ ਐਮਐਲਏ ਨੂੰ ਕਹਿਣਾ ਚਾਹੁੰਦਾ, ਇਹ ਮੈਂ ਸਾਰੇ ਐਮਐਲਏ ਨੂੰ ਕਹਿਣਾ ਚਾਹੁੰਦਾ, ਉਧਰ ਖੜ੍ਹ ਜਾਓ। ਅੱਜ ਸਾਰੇ ਜਾਣੇ ਅਸਤੀਫੇ ਦਿਓ, ਅੱਜ ਖੜੋ, ਇਸ ਤੋਂ ਬਾਹਰ ਆ ਕੇ ਜਿਹੜੀ ਪੰਜਾਬ ਦੀ ਗੱਲ ਕਰੋ। ਵੋਟਾਂ ਤੁਹਾਨੂੰ ਕੇਜਰੀਵਾਲ ਨੇ ਪਾਈਆਂ ਨੇ? ਵੋਟਾਂ ਤੁਹਾਨੂੰ ਕਿਹਨੇ ਪਾਈਆਂ ਨੇਗੀਆਂ? ਵੋਟਾਂ ਤੁਹਾਨੂੰ ਮਨੀਸ਼ ਸਿਸੋਦੀਆ ਨੇ ਪਾਈਆਂ ਨੇ? ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ। ਚੁਣਿਆ ਤੁਹਾਨੂੰ ਕਿਹਨੇ ਆ? ਤੁਸੀਂ ਪੰਜਾਬ ਨਾਲ ਖੜ੍ਹ ਨਹੀਂ ਰਹੇ, ਤੁਸੀਂ ਪੰਜਾਬ ਦੀ ਗੱਲਬਾਤ ਨਹੀਂ ਕਰ ਰਹੇ। ਇਸ ਕਰਕੇ ਇਹਨਾਂ ਨੂੰ ਮੇਰੀ ਇਹੀ ਸਲਾਹ ਹੈ ਕਿ ਚੰਗੇ ਰਹੋਗੇ। ਜਿਹੜਾ ਤੁਹਾਡੇ ਕੋਲ ਸਾਲ ਡੇਢ ਸਾਲ ਰਹਿ ਗਿਆ ਤਾਂ ਆਪਣੇ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰ ਲਓ। ਤੇ ਇਸ ਕਰਕੇ ਭਰਾਵੋ, ਮੇਰੇ ਸਾਰੇ ਹੀ ਮੇਰੇ ਵੀਰੋ, ਮੇਰੇ ਭਰਾਵੋ, ਮੈਂ ਇੱਥੇ ਬੈਠਾ, ਮੇਰਾ ਭਰਾ ਜੇਲ੍ਹ ਦੇ ਵਿੱਚ ਬੈਠਾ ਮਹਿੰਗਾ ਸਿੱਧੂ, ਠੀਕ ਹੈ, ਮੈਂ ਉਹਨੂੰ ਵੀ ਆ ਕੇ ਕਢਾਉਣਾ। ਮੈਨੂੰ ਸਾਰਾ ਕੁਝ ਦਿਖ ਰਿਹਾ ਕਿ ਇਹਨਾਂ ਨੇ ਮੇਰੇ ਦੇ ਖਿਲਾਫ ਕੀ ਕੀ ਕੀਤਾ, ਪਰ ਇਹਨਾਂ ਨੇ ਤੁਸੀਂ ਇਹ ਦੇਖ ਲਿਓ, ਆ ਏਅਰਪੋਰਟ ਤੋਂ ਉਤਰਨ ਸਾਰ ਨੇ ਤਾਂ ਮੈਨੂੰ ਚੱਕ ਲੈਣਾ, ਕਿਉਂਕਿ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਆਉਣ ਤਾਂ ਮੈਂ ਥੋੜ੍ਹੇ ਦਿਨਾਂ ਲਈ ਗਿਆ ਸੀ, ਮੈਂ ਆ ਜਾਂਦਾ, ਮੈਂ ਕੋਈ ਬਾਹਲੇ ਦਿਨ ਨਹੀਂ ਸੀ ਇੱਥੇ ਲਾਉਣੇ, ਮੈਂ ਥੋੜ੍ਹੇ ਦਿਨਾਂ ਲਈ ਗਿਆ ਸੀ। ਹੁਣ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਆ ਵੀ ਰਿਹਾ ਵਾਪਸ, ਪਰ ਉਸ ਪਰਚੇ ਦੇ ਵਿੱਚ ਮੈਨੂੰ ਇਹ ਲੱਗ ਰਿਹਾ ਕਿ ਮੈਨੂੰ ਇਹ ਵਿੱਚ ਘੜੀਸ ਕੇ ਮੈਨੂੰ ਵੀ ਅੰਦਰ ਸਿੱਟਣਗੇ, ਜਿਹੜਾ ਚੰਡੀਗੜ੍ਹ ਵਾਲਿਆਂ ਨੇ ਪਰਚਾ ਕੀਤਾ। ਮੈਨੂੰ ਕਿਸੇ ਚੀਜ਼ ਦੀ ਕੋਈ ਘਬਰਾਹਟ ਨਹੀਂ, ਪਰ ਮੈਂ ਦੇਖ ਰਿਹਾ ਸੀਗਾ ਕਿ ਚੱਲ ਕੀ ਰਿਹਾ। ਹੁਣ ਮੈਨੂੰ ਆਉਣਾ ਹੀ ਪੈਣਾ। ਮੈਂ ਕੱਲ੍ਹ ਨੂੰ ਵੀ ਜਿਹੜਾ ਕਿ ਸਾਰੀ ਗੱਲਬਾਤ ਤੁਹਾਡੇ ਅੱਗੇ ਰੱਖਣੀ ਹੈ ਇਹ। ਤੇ ਪਰ ਇਹ ਚੀਜ਼ ਦੇ ਲਈ ਮੈਂ ਸਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਾ ਵੀ ਬੰਦਾ, ਕੋਈ ਵੀ ਬੰਦਾ ਪੰਜਾਬ ਦੀ ਗੱਲ ਕਰੂ ਤਾਂ ਆਹ ਜਿਹੜਾ ਕਿ ਆਹ ਤੁਹਾਨੂੰ ਸਾਰਿਆਂ ਨੂੰ ਭੁਗਤਾਨ ਕਰਨਾ ਪਊਗਾ। ਪਰ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਆ, ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ, ਆਪਾਂ ਆਪਣੇ ਲੋਕਾਂ ਦੀ ਗੱਲ ਕਰੀਏ, ਆਪਾਂ ਛੱਡੀਏ ਇਹਨਾਂ ਦਾ ਖਹਿੜਾ ਯਾਰ। ਇਹ ਸਾਰੇ ਪੰਜਾਬ ਨੂੰ ਮਾਰਨ ਤੇ ਤੁਲੇ ਹੋਏ ਨੇਗੇ। ਮੈਂ ਜਿਹੜਾ ਉਹ ਏਜੰਟ ਮਾਫੀਆ ਆ, ਚੱਲੀ ਜਾਂਦਾ ਕੰਮ ਏਜੰਟ ਮਾਫੀਆ, ਕਿਸੇ ਵੀ ਜਿਹੜਾ ਮਨ ਦੇ ਵਿੱਚੋਂ ਕੋਈ ਆਪਦਾ ਭਰਮ ਭੁਲੇਖਾ ਕੱਢ ਦੇ, ਇਹਨਾਂ ਦੇ ਖਿਲਾਫ ਵੀ ਮੈਂ ਡਟ ਕੇ ਜਿਹੜੀ ਲੜਾਈ ਲੜਨੀ ਆ, ਡਟ ਕੇ ਸਾਰਿਆਂ ਨੂੰ ਨੰਗਾ ਚਿੱਟਾ ਕਰਨਾ। ਜਿਨ੍ਹਾਂ ਨੇ ਸਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂ ਜਿਨ੍ਹਾਂ ਨੇ ਸਾਡੇ ਤੇ ਪਰਚਾ ਕਰਾਇਆ, ਜਿਨ੍ਹਾਂ ਨੇ ਸਾਡੇ ਤੇ ਕਰਾਏ ਨੇ, ਡਟ ਕੇ ਇਹਨਾਂ ਨੂੰ ਨੰਗੇ ਕਰਾਂਗੇ। ਜਿਨ੍ਹਾਂ ਨੇ ਦੇਖਣਾ ਦੇਖ ਲਿਓ, ਕੋਈ ਗੱਲ ਨਹੀਂ, ਸਮਾਂ ਥੋੜ੍ਹਾ ਜਿਹਾ ਰਹਿ ਗਿਆ, 1.5 ਕੁ ਸਾਲ ਦਾ ਸਮਾਂ ਰਹਿ ਗਿਆ, ਕੱਢ ਲਓ, ਫਿਰ ਦੇਖਿਓ ਬਣਦਾ ਕੀ ਹੈ, ਫਿਰ ਦਿਖਾਵਾਂਗੇ ਦੋ ਹੱਥ ਇਹਨਾਂ ਨੂੰ।
ਤੇ ਇਸ ਕਰਕੇ ਵੀਰੋ ਮੇਰੇ ਭਰਾਵੋ, ਪਰ ਜਿਹੜੀ ਹੁਣ ਹੜ੍ਹਾਂ ਦੀ ਸਮੱਸਿਆ, ਹੜ੍ਹਾਂ ਦੀ ਸਮੱਸਿਆ ਬਾਰੇ ਤੁਹਾਨੂੰ ਮੈਂ ਗੱਲ ਦੱਸਦਾ। ਕੋਈ ਗੱਲ ਨਹੀਂ, ਅਸੀਂ ਫੋਟੋਆਂ ਖਿਚਾਉਣ ਵਾਲਿਆਂ ਦੇ ਵਿੱਚੋਂ ਨਹੀਂ ਹੈਗੇ, ਤੁਹਾਨੂੰ ਸਭ ਨੂੰ ਪਤਾ ਹੀ ਆ। ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਡਟ ਕੇ ਜਿਹੜੀ ਕਿ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇਗੀਆਂ। ਇਸ ਤੋਂ ਬਾਅਦ ਜਿਹੜੀ ਅਸਲ ਦੇ ਵਿੱਚ ਲੋੜ ਪੈਣੀ ਆ ਲੋਕਾਂ ਨੂੰ, ਇਸ ਤੋਂ ਬਾਅਦ ਚ ਲੋੜ ਪੈਣੀ ਆ। ਪਿਛਲੇ ਸਮੇਂ ਦੇ ਵਿੱਚ ਸਾਰਾ ਅਸੀਂ ਹੜ੍ਹ ਆਪਣੇ ਪਿੰਡਾਂ ਤੇ ਲੰਘਾਏ ਹੋਏ ਨੇਗੇ, ਸਾਰੇ ਥਾਵਾਂ ਤੇ ਲੋਕਾਂ ਨਾਲ ਖੜ੍ਹੇ ਆ। ਇਸ ਵਾਰੀ ਵੀ ਜਿਹੜਾ ਅਸੀਂ ਇਹ ਜਿਹੜੀਆਂ ਕਿ ਜਿਹੜੀ ਸੇਵਾ ਹੈ, ਉਦੋਂ ਤੁਸੀਂ ਦੇਖ ਲਿਓ ਕਿੰਨੀਆਂ ਸਰੀਰ ਜਮਾਂ ਮੇਰਾ ਕਣਕ ਹੋ ਗਿਆ ਸੀਗਾ ਜਦੋਂ ਪਿਛਲੇ 1.5, 2 ਮਹੀਨੇ ਹੜ੍ਹਾਂ ਦੇ ਵਿੱਚ, 2 ਮਹੀਨੇ ਹੜ੍ਹਾਂ ਦੇ ਵਿੱਚ ਹੀ ਤੁਰੇ ਫਿਰੇ ਰਹੇ ਹਾਂ। ਇਹ 5-7 ਦਿਨਾਂ ਵਾਲਾ ਕੰਮ ਨਹੀਂ ਹੈਗਾ। ਡਟ ਕੇ ਉਦੋਂ ਖੜਾਂਗੇ, ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੇ ਘਰ ਬਣਾਉਣ ਤੱਕ ਜਿਹੜਾ ਕਿ ਨਾਲ ਜਿਹੜੀਆਂ ਕਿ ਸੇਵਾਵਾਂ ਨਿਭਾਵਾਂਗੇ। ਇਹ 5-7 ਦਿਨਾਂ ਵਾਲਾ ਕੰਮ ਨਹੀਂ ਵੀ ਚਲੋ ਜੀ ਫੋਟੋਆਂ ਖਿਚਾਓ ਜੀ, ਵੀਡੀਓ ਪਾਓ ਜੀ, ਉਹ ਕਰੋ ਜੀ। ਤੁਹਾਨੂੰ ਸਭ ਨੂੰ ਜਿੰਨੇ ਮੈਨੂੰ ਜਾਣਦੇ ਨੇ ਪਰਸਨਲੀ ਤੌਰ ਤੇ, ਉਹ ਆਪਦੇ ਭਰਾ ਤੇ ਮਾਣ ਕਰਦੇ ਨੇ ਵੀ ਹਾਂ, ਸਾਡੇ ਲਈ ਸਾਡਾ ਭਰਾ ਖੜ੍ਹ ਸਕਦਾ। ਇਹ ਉਹਨਾਂ ਨੂੰ ਸਭ ਨੂੰ ਪਤਾ। ਇਸ ਕਰਕੇ ਉਦੋਂ ਕੋਈ ਗੱਲ ਨਹੀਂ, ਚਾਰ ਕੁ ਦਿਨਾਂ ਦਾ ਫੋਟੋ ਵਾਲਾ ਦੌਰ ਲੰਘ ਜਾਣ ਤੇ ਫੋਟੋ ਫੂਟੋ ਸ਼ੂਟ ਹੋ ਜਾਣ ਦੇ ਹੜ੍ਹਾਂ ਦੇ ਵਿੱਚ, ਇਦੋਂ ਬਾਅਦ ਡਟ ਕੇ ਜਿਹੜਾ ਕਿ ਆਪਾਂ ਸਾਰਾ ਜਿਹੜਾ ਸੇਵਾਵਾਂ ਨਿਭਾਵਾਂਗੇ। ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰਿਓ। ਪਰ ਜਿਹੜੇ ਭਰਾ ਸਾਡੇ ਮਨਜੋਤ ਵਰਗੇ, ਸਾਡੇ ਨੇਕਾਂ ਹੀ ਸਾਡੀਆਂ ਵਾਰਸ ਪੰਜਾਬ ਦੀ ਜਥੇਬੰਦੀ ਸਾਡੀ, ਉਹ ਤਨ ਦਿਲੋਂ ਸੇਵਾ ਕਰ ਰਹੀ ਆ, ਤੇ ਮਨਜੋਤ ਬਾਈ ਵਰਗੇ ਤੇ ਰਾਜ ਖਾਲਸੇ ਵਰਗੇ ਤੇ ਸਾਡੇ ਜਿੰਨੇ ਵੀ ਭਰਾ ਨੇ, ਲੱਖਾ ਬਾਈ ਵੀ ਗਿਆ, ਜਿੰਨੇ ਵੀ ਸਾਡੇ ਭਰਾ ਹੋਰ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇਗੇ ਤਨੋਂ ਮਨੋਂ ਧਨੋਂ, ਸਿੱਖ ਸੰਸਥਾ, NGO, ਅਨੇਕਾਂ ਦਾ ਮੈਂ ਧੰਨਵਾਦ ਕਰਦਾ। ਪਰ ਉੱਥੇ ਫੋਟੋ ਸ਼ੂਟ ਵੀ ਵੱਡੇ ਪੱਧਰ ਤੇ ਚੱਲ ਰਿਹਾ। ਕੋਈ ਗੱਲ ਨਹੀਂ, ਤੁਹਾਨੂੰ ਸਭ ਨੂੰ ਮਾਣ ਆ ਇਸ ਚੀਜ਼ ਤੇ। ਤੇ ਆਪਾਂ ਇਹਦੀ ਜਿਹੜੀ ਹੜ੍ਹਾਂ 'ਚ ਵੀ ਡਟ ਕੇ ਸੇਵਾ ਨਿਭਾਵਾਂਗੇ। ਜੇ ਇਹਨਾਂ ਨੇ ਪਰਚਾ ਪਾ ਕੇ ਅੰਦਰ ਨਾ, ਮੈਨੂੰ ਅਸਲ ਦੇ ਵਿੱਚ ਪਤਾ ਕੀ ਕਾਰਨ ਸੀਗਾ ਬਾਈ, ਮੈਨੂੰ ਜਦੋਂ ਮਹਿੰਗਾ ਅੰਦਰ ਕਰਤਾ ਇਹਨਾਂ ਨੇ ਮੇਰੇ 2-3 ਦਿਨਾਂ ਜਾਣ ਤੋਂ ਬਾਅਦ, ਮੈਨੂੰ ਪੂਰਾ ਇਹਨਾਂ ਦਾ ਹੁਣ ਪੂਰਾ ਮੈਂ ਪਤਾ ਕਰ ਰਿਹਾ, ਪੂਰਾ ਮੈਨੂੰ ਪੱਕਾ ਪਤਾ ਵੀ ਇਹਨਾਂ ਨੇ, ਹੋ ਸਕਦਾ ਉਹਨਾਂ ਨੇ ਪਰਚਾ ਮੇਰੇ ਤੇ ਵੀ ਕੀਤਾ ਹੋਵੇ। ਉਹ ਜਿਹੜਾ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਜਿਹੜਾ ਮਹਿੰਗਾ ਜਿਹਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਆ, ਹੋ ਸਕਦਾ ਮੇਰੇ ਤੇ ਵੀ ਉਹਨਾਂ ਨੇ ਪਰਚਾ ਕੀਤਾ ਹੋਵੇ। ਪਰ ਕੋਈ ਗੱਲ ਨਹੀਂ, ਜੇ ਮੈਨੂੰ ਏਅਰਪੋਰਟ ਤੋਂ ਇਹ ਗ੍ਰਿਫਤਾਰ ਕਰਨਗੇ, ਮੈਨੂੰ ਕੋਈ ਚੀਜ਼ ਦਾ, ਕਿਸੇ ਚੀਜ਼ ਦਾ ਕੋਈ ਘਬਰਾਹਟ ਨਹੀਂ, ਮੈਂ ਇਸ ਚੀਜ਼ ਤੋਂ ਕੋਈ ਮੁਨਕਰ ਨਹੀਂ ਹੁੰਦਾ। ਪਰ ਤੁਸੀਂ ਜਿਹੜੇ ਇਸ ਚੀਜ਼ ਦਾ ਸਾਥ ਦੇ ਦੇਣਾ, ਮੈਂ ਇੱਕ ਦੋ ਦਿਨਾਂ ਦੇ ਵਿੱਚ ਆ ਰਿਹਾ ਵਾਪਸ, ਠੀਕ ਹੈ ਨਾ ਗੱਲ? ਮੈਂ ਇਸ ਕਰਕੇ ਵਾਪਸ ਨਹੀਂ ਸੀ ਆ ਰਿਹਾ। ਤੇ ਬਾਕੀ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਸਾਰੇ ਰਹੋ ਤੇ ਇਹੀ ਸਾਰੇ ਗੂੰਗੇ ਬੋਲਿਆਂ ਨੂੰ ਬੇਨਤੀ ਆ ਵੀ ਆਪਾਂ ਡਟ ਕੇ ਜਿਹੜਾ ਆਪਣੇ ਪੰਜਾਬ ਨਾਲ ਖੜੀਏ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।